ਕੀ ਬਾਦਲ ਗੁਰਬਾਣੀ ਵੇਚ ਕੇ ਪੈਸੇ ਇਕੱਠੇ ਕਰਕੇ ਵੰਡ ਰਹੇ ਨੇ? ਕੀ ਪ੍ਰਧਾਨ ਮੰਤਰੀ ਪੰਜਾਬ ਨਾਲ ਅੰਦੋਲਨ ਦੀ ਖੁੰਦਕ ਰੱਖਦੇ ਨੇ? ਕੀ ਪੰਜਾਬ ਭਾਰਤ ਪਾਕਿਸਤਾਨ ਦੀ ਆਪਸੀ ਲੜਾਈ 'ਚ ਪਿਸ ਰਿਹਾ ਹੈ? ਅਜਿਹੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਨੇ ਦਿੱਤੇ ਨੇ। ਨਾਲ ਹੀ ਉਹਨਾਂ ਨੇ ਪੰਜਾਬੀਆਂ ਲਈ 3 ਵੱਡੇ ਐਲਾਨ ਕਰ ਦਿੱਤੇ ਨੇ। ਦਰਅਸਲ ਸੁਖਬੀਰ ਸਿੰਘ ਬਾਦਲ ਨੇ ਤਮਾਮ ਸਿਆਸੀ ਜਮਾਤਾਂ ਨੂੰ ਸੁਨੇਹਾ ਦਿੱਤਾ ਕਿ ਸਿਆਸਤ ਨੂੰ ਪਾਸੇ ਰੱਖ ਕੇ ਪੀੜਤ ਲੋਕਾਂ ਦੀ ਮਦਦ ਕਰੀਏ। ਬਾਦਲ ਮੰਨਦੇ ਨੇ ਕਿ ਅਸੀਂ ਜੇ ਆਪਣੇ ਸੂਬੇ ਵਿੱਚ ਤਕਲੀਫ ਵੇਲੇ ਇਕੱਠੇ ਹੋ ਕੇ ਲੋਕਾਂ ਦਾ ਸਾਥ ਨਹੀਂ ਦੇ ਸਕਦੇ ਤਾਂ ਸਾਡੇ ਜਿਉਣ ਦਾ ਕੋਈ ਫਾਇਦਾ ਨਹੀਂ। ਸਾਡੀ ਕੌਮ ਨੂੰ ਗੁਰੂ ਸਾਹਿਬ ਨੇ ਇਹ ਗੁੜ੍ਹਤੀ ਦਿੱਤੀ ਹੈ। ਸੁਖਬੀਰ ਦਾ ਕਹਿਣਾ ਕਿ ਜਿੱਥੇ ਮੌਕੇ ਦੀਆਂ ਸਰਕਾਰਾਂ ਨੇ ਜਨਤਾ ਦੀ ਬਾਂਹ ਨਹੀਂ ਫੜੀ, ਉੱਥੇ ਸੂਬੇ ਦੇ ਲੋਕਾਂ ਨੇ ਹੀ ਆਪ ਮੁਹਾਰੇ ਹੜ੍ਹ ਪੀੜਤਾਂ ਨੂੰ ਵੱਡੀ ਰਾਹਤ ਦਿੱਤੀ ਹੈ। ਜਿਨ੍ਹਾਂ ਨੇ ਵੀ ਸੇਵਾ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਇਸ ਦੇ ਨਾਲ ਹੀ ਉਹਨਾਂ ਕੇਂਦਰ ਵੱਲੋਂ ਦਿੱਤੇ ਗਏ ਪੈਕੇਜ ਨੂੰ ਨਾਕਾਫੀ ਦੱਸਦਿਆਂ ਹੜ੍ਹਾਂ ਦੇ ਪਿੱਛੇ ਸੂਬਾ ਸਰਕਾਰ ਦੀ ਅਣਗਹਿਲੀ ਨੂੰ ਜ਼ਿੰਮੇਵਾਰ ਠਹਿਰਾਇਆ। ਹੜ੍ਹਾਂ ਦੀ ਮਾਰ ਤੇ ਬੋਲਦਿਆਂ ਉਹਨਾਂ ਕਿਹਾ ਕਿ ਪਿਛਲੇ 20-25 ਦਿਨਾਂ ਤੋਂ ਮੈਂ ਪੰਜਾਬ ਦੇ ਹਰ ਉਸ ਇਲਾਕੇ ਵਿੱਚ ਗਿਆ ਜਿੱਥੇ ਦਰਿਆਵਾਂ ਦੀ ਮਾਰ ਪਈ, ਬਹੁਤ ਬੁਰਾ ਹਾਲ ਹੈ। ਇਹਨਾਂ ਇਲਾਕਿਆਂ ਤੋਂ ਬਾਹਰ ਬੈਠ ਕੇ ਹਕੀਕਤ ਦਾ ਅਹਿਸਾਸ ਕਰਨਾ ਬੇਹੱਦ ਮੁਸ਼ਕਲ ਹੈ। ਇਹਨਾਂ ਲੋਕਾਂ ਦਾ 2023 ਵਿੱਚ ਵੀ ਬਹੁਤ ਨੁਕਸਾਨ ਹੋਇਆ, ਪਰ ਇੱਕ ਰੁਪਈਆ ਵੀ ਮੁਆਵਜ਼ਾ ਨਹੀਂ ਮਿਲਿਆ। 2 ਸਾਲ ਬਾਅਦ ਉਹੀ ਨੁਕਸਾਨ ਦੁਬਾਰਾ ਹੋ ਗਿਆ। ਪਿੰਡਾਂ ਦੇ ਪਿੰਡ ਤਬਾਹ ਹੋ ਗਏ ਨੇ, ਘਰ ਟੁੱਟ ਗਏ ਨੇ, ਜਾਨਵਰ ਰੁੜ ਗਏ ਨੇ। ਕਿਸੇ ਦੀ ਦੁਕਾਨ ਨੂੰ ਅੱਗ ਲੱਗ ਜਾਵੇ ਜਾਂ ਕਾਰੋਬਾਰ ਵਿੱਚ 10 ਦਿਨ ਦਾ ਵੀ ਨੁਕਸਾਨ ਹੋ ਜਾਵੇ, ਉਸ ਨੂੰ ਝੱਲਣਾ ਬੜਾ ਔਖਾ ਹੋ ਜਾਂਦਾ। ਪਰ ਇੱਥੇ ਤਾਂ ਲੋਕਾਂ ਦੀ ਪੂਰੇ ਸਾਲ ਦੀ ਕਮਾਈ ਹੀ ਖਤਮ ਹੋ ਗਈ। ਕਈਆਂ ਨੇ ਤਾਂ ਜ਼ਮੀਨ ਠੇਕੇ ਤੇ ਲਈ ਸੀ, ਉਹਨਾਂ ਦਾ ਕੀ ਹਾਲ ਹੋਵੇਗਾ? ਬਾਦਲ ਕਹਿੰਦੇ ਨੇ ਕਿ ਇੱਥੇ ਕਈ ਲੜਕੀਆਂ ਦੇ ਅਗਲੇ ਮਹੀਨੇ ਵਿਆਹ ਸੀ, ਉਹ ਰੁਕ ਗਏ। ਮਨ ਬੜਾ ਦੁਖੀ ਹੁੰਦਾ ਹੈ ਕਿ ਇਹ ਸਭ ਵੇਖ ਕੇ। ਕਈਆਂ ਦੇ ਲੋਨ ਚੱਲਦੇ ਸੀ, ਕਿਸੇ ਨੇ ਜ਼ਮੀਨ ਕਰਜ਼ੇ ਤੇ ਲਈ ਅਤੇ ਉਹਨਾਂ ਨੂੰ ਡਰ ਪੈ ਗਿਆ ਕਿ ਇਸ ਤੇ ਬੈਂਕ ਵਾਲੇ ਕਬਜ਼ਾ ਕਰ ਲੈਣਗੇ। ਲੋਕ ਆਪਣੇ ਆਪ ਨੂੰ ਲਾਵਾਰਿਸ ਮਹਿਸੂਸ ਕਰ ਰਹੇ ਨੇ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਜਾਈਏ ਕਿੱਥੇ, ਕਿਸ ਨੂੰ ਦੁੱਖ ਦੱਸੀਏ, ਕੌਣ ਸਾਡੀ ਬਾਂਹ ਫੜੇ, ਕਿਹੜਾ ਸਹਾਰਾ ਬਣੇ। ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਕੋਈ ਵੀ ਸੰਸਥਾ ਇੱਕ ਹੱਦ ਤੱਕ ਹੀ ਮਦਦ ਕਰ ਸਕਦੀ ਹੈ, ਪਰ ਸਰਕਾਰ ਕੋਲ ਬਹੁਤ ਸਾਧਨ ਹੁੰਦੇ ਨੇ। ਵੱਡੇ ਬਾਦਲ ਸਾਹਿਬ ਤਾਂ ਅਜਿਹੇ ਹਾਲਾਤਾਂ ਵਿੱਚ ਖਜ਼ਾਨੇ ਖੋਲ੍ਹ ਦਿੰਦੇ ਸਨ, ਪਰ ਮੌਜੂਦਾ ਸਰਕਾਰ ਕੱਖ ਨਹੀਂ ਕਰ ਰਹੀ। ਸਰਕਾਰ ਦੇ ਮੁਆਵਜ਼ੇ ਦੇ ਐਲਾਨ ਤੇ ਬੋਲਦਿਆਂ ਬਾਦਲ ਨੇ ਕਿਹਾ ਕਿ ਕਹਿੰਦੇ ਕੁਝ ਨੇ ਤੇ ਕਰਦੇ ਕੁਝ ਨੇ। ਇਹ ਐਲਾਨ ਕੁਝ ਹੋਰ ਕਰਦੇ ਨੇ ਤੇ ਨੋਟੀਫਿਕੇਸ਼ਨ ਵਿੱਚ ਕੁਝ ਹੋਰ ਹੁੰਦਾ। ਪਹਿਲੀ ਗੱਲ ਤਾਂ ਇਹ ਕਹਿੰਦੇ ਨੇ ਕਿ 5 ਏਕੜ ਤੋਂ ਵੱਧ ਮੁਆਵਜ਼ਾ ਨਹੀਂ ਦੇਣਾ, ਯਾਨੀ ਕਿ ਕਿਸੇ ਦੀ 10 ਏਕੜ ਫਸਲ ਤਬਾਹ ਹੋ ਗਈ ਤਾਂ ਵੀ ਉਸ ਨੂੰ ਮਹਿਜ਼ 5 ਏਕੜ ਦਾ ਮੁਆਵਜ਼ਾ ਮਿਲੇਗਾ। ਸਾਰੇ ਤਹਿਸੀਲਦਾਰਾਂ ਨੂੰ 50% ਤੋਂ ਵੱਧ ਨੁਕਸਾਨ ਨਾ ਦਿਖਾਉਣ ਲਈ ਕਿਹਾ ਗਿਆ। ਪਹਿਲੇ ਐਲਾਨ ਕੀਤਾ ਗਿਆ ਸੀ ਕਿ 20,000 ਰੁਪਏ ਪ੍ਰਤੀ ਕਿੱਲਾ ਮੁਆਵਜ਼ਾ ਦੇਵਾਂਗੇ, ਪਰ ਹੁਣ ਕਹਿੰਦੇ ਨੇ ਕਿ ਨੁਕਸਾਨ ਵੇਖ ਕੇ ਮੁਆਵਜ਼ਾ ਮਿਲੇਗਾ। ਕਿੰਨੇ ਫੀਸਦੀ ਨੁਕਸਾਨ ਹੋਇਆ, ਪੰਚਾਇਤਾਂ ਤੋਂ ਪੈਸੇ ਵਾਪਸ ਲਏ ਜਾਣ ਬਾਰੇ ਉਹਨਾਂ ਕਿਹਾ ਕਿ ਬਿਲਕੁਲ ਗਲਤ ਫੈਸਲਾ। ਸਰਕਾਰ ਦੇ ਆਪਣੇ ਡਿਜ਼ਾਸਟਰ ਰਿਲੀਫ ਫੰਡ ਦੇ 12,000 ਕਰੋੜ ਕਿੱਥੇ ਨੇ? ਇਸ ਫੰਡ ਨੂੰ ਤੁਸੀਂ ਹੱਦ ਤੱਕ ਨਹੀਂ ਲਾ ਸਕਦੇ, ਇਹ ਸਿਰਫ ਐਮਰਜੈਂਸੀ ਲਈ ਹੁੰਦਾ। ਕਿਸੇ ਵੀ ਆਫਤ ਵੇਲੇ ਸਰਕਾਰ ਇਸ ਨੂੰ ਤੁਰੰਤ ਵਰਤ ਸਕਦੀ ਹੈ। ਇਹਨਾਂ ਨੇ ਇਹ ਪੈਸਾ ਕਿਤੇ ਹੋਰ ਵਰਤ ਲਿਆ ਤੇ ਹੁਣ ਪੰਚਾਇਤਾਂ ਤੋਂ ਪੈਸੇ ਲੈ ਕੇ ਪ੍ਰਾਪਰਟੀਆਂ ਵੇਚ ਕੇ ਤੇ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰ ਰਹੇ ਨੇ। ਜੇ ਆਫਤ ਵੇਲੇ ਸਰਕਾਰ ਲੋਕਾਂ ਤੋਂ ਹੀ ਪੈਸੇ ਮੰਗਣ ਲੱਗ ਜਾਵੇ ਤਾਂ ਮਤਲਬ ਉਹ ਬਿਲਕੁਲ ਹੀ ਅਯੋਗ ਹੈ। ਜਦ ਉਹਨਾਂ ਤੋਂ ਪੁੱਛਿਆ ਗਿਆ ਕਿ ਵਿੱਤ ਮੰਤਰੀ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਪੰਜਾਬ ਨਾਲ ਅੰਦੋਲਨ ਦੀ ਖੁੰਦਕ ਰੱਖਦੇ ਨੇ, ਉਹ ਕਹਿੰਦੇ ਨੇ ਕਿ ਕੋਈ ਖੁੰਦਕ ਵਾਲੀ ਗੱਲ ਨਹੀਂ ਹੈ। SDRF ਦੇ ਮਸਲੇ ਤੇ ਵਿੱਤ ਮੰਤਰੀ ਰੋਜ਼ ਆਪਣੇ ਬਿਆਨ ਬਦਲ ਰਹੇ ਨੇ। ਕਦੇ ਕਹਿੰਦੇ ਨੇ ਕਿ ਸਾਡੇ ਕੋਲ ਇਹ ਪੈਸਾ ਹੈ ਹੀ ਨਹੀਂ, ਕਦੇ ਕਹਿੰਦੇ ਨੇ ਕਿ ਪੈਸਾ ਖਰਚਣ ਤੇ ਸ਼ਰਤਾਂ ਬਹੁਤ ਨੇ। ਵਿੱਤ ਮੰਤਰੀ ਪਹਿਲਾਂ ਇਹ ਤਾਂ ਦੱਸਣ ਕਿ ਤੁਹਾਡੇ ਕੋਲ ਇਹ 12,000 ਕਰੋੜ ਰੁਪਏ ਕਿੱਥੇ ਪਏ ਨੇ, ਫਿਰ ਜੇ ਸ਼ਰਤਾਂ ਬਦਲਵਾਉਣੀਆਂ ਨੇ ਤਾਂ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਚੱਲ ਕੇ ਗੱਲ ਕਰ ਲੈਣਗੀਆਂ। ਸਰਕਾਰ ਨੂੰ ਇਸ ਦਾ ਹਿਸਾਬ ਦੇਣਾ ਚਾਹੀਦਾ। ਜੇ ਇਹ ਪੈਸਾ ਸਰਕਾਰ ਕੋਲ ਨਹੀਂ ਹੈ ਤਾਂ ਸਰਕਾਰ ਨੂੰ ਡਿਸਮਿਸ ਹੋਣਾ ਚਾਹੀਦਾ। ਇਹਨਾਂ ਨੇ ਲੋਕਾਂ ਦੇ ਪੈਸੇ ਦੀ ਦੁਰਵਰਤੋਂ ਕਰ ਲਈ ਹੈ, ਜੋ ਸਭ ਤੋਂ ਵੱਡਾ ਜੁਰਮ ਹੈ। ਉਹਨਾਂ ਤੋਂ ਜਦ ਪੁੱਛਿਆ ਗਿਆ ਕਿ ਕੀ ਪੰਜਾਬ ਭਾਰਤ ਪਾਕਿਸਤਾਨ ਦੀ ਆਪਸੀ ਲੜਾਈ 'ਚ ਪਿਸ ਰਿਹਾ, ਤਾਂ ਉਹਨਾਂ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ, ਇਹ ਸਾਡਾ ਆਪਣਾ ਮੁਲਕ ਹੈ। ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡਾ ਹੈ, ਇਸ ਲਈ ਇਸ ਮੁਲਕ ਤੇ ਸਭ ਤੋਂ ਵੱਧ ਹੱਕ ਵੀ ਸਾਡਾ। ਪਰ ਅੱਜ ਜੇ ਤਣਾਅ ਦੇ ਬਾਵਜੂਦ ਕ੍ਰਿਕਟ ਮੈਚ ਹੋ ਸਕਦਾ ਤਾਂ ਸੰਗਤ ਨਨਕਾਣਾ ਸਾਹਿਬ ਕਿਉਂ ਨਹੀਂ ਜਾ ਸਕਦੀ? ਸਿਆਸੀ ਚੀਜ਼ਾਂ ਤਾਂ ਚਲਦੀਆਂ ਹੀ ਰਹਿੰਦੀਆਂ ਨੇ, ਪਰ ਇਹ ਇੱਕ ਧਾਰਮਿਕ ਮਸਲਾ ਹੈ। ਕਰਤਾਰਪੁਰ ਸਾਹਿਬ ਲਾਂਘਾ ਪੂਰੀ ਤਰ੍ਹਾਂ ਸੁਰੱਖਿਅਤ ਹੈ। ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਉਹ ਇਸ ਮਸਲੇ ਤੇ ਮੁੜ ਵਿਚਾਰ ਕਰਨ। ਬਾਦਲ ਤੋਂ ਜਦ ਪੁੱਛਿਆ ਗਿਆ ਕਿ ਸਰਕਾਰ ਦੇ ਜਿਸ ਦਾ ਖੇਤ ਉਸ ਦੀ ਰੇਤ ਬਾਰੇ ਐਕਟ ਲਿਆਉਣ ਬਾਰੇ ਕੀ ਕਹੋਗੇ, ਉਹ ਕਹਿੰਦੇ ਨੇ ਕਿ ਇਹ ਸਭ ਡਰਾਮਾ ਹੈ, ਇਸ ਲਈ ਕਿਸੇ ਵਿਧਾਨ ਸਭਾ ਸੈਸ਼ਨ ਜਾਂ ਕੋਈ ਐਕਟ ਬਣਾਉਣ ਦੀ ਲੋੜ ਹੀ ਨਹੀਂ। ਸੈਸ਼ਨ ਵਿੱਚ ਇਹ ਹਰ ਵਾਰ ਦੀ ਤਰ੍ਹਾਂ ਸਿਰਫ ਭਾਸ਼ਣਬਾਜ਼ੀ ਕਰਨਗੇ। ਇਹਨਾਂ ਨੇ ਐਲਾਨ ਤਾਂ ਕਰ ਦਿੱਤਾ, ਪਰ ਨਾਲ ਹੀ 15 ਨਵੰਬਰ ਤੱਕ ਦੀ ਸ਼ਰਤ ਵੀ ਲਗਾ ਦਿੱਤੀ ਹੈ। ਨਾਲ ਹੀ ਇੱਕ ਗੱਲ ਹੋਰ ਕਿ ਸਰਕਾਰ ਜੋ ਲੋਕਾਂ ਕੋਲੋਂ ਪੈਸੇ ਮੰਗ ਰਹੀ ਹੈ, ਉਹ ਮੁੱਖ ਮੰਤਰੀ ਰਾਹਤ ਫੰਡ ਲਈ ਕਿਉਂ ਨਹੀਂ ਮੰਗਿਆ ਜਾ ਰਿਹਾ? ਉਹਨਾਂ ਕਿਹਾ ਕਿ ਅਕਾਲੀ ਦਲ ਵੱਲੋਂ ਸ਼ੁਰੂਆਤ ਵਿੱਚ ਲੋਕਾਂ ਨੂੰ ਲੋੜ ਮੁਤਾਬਕ ਰਾਸ਼ਨ ਤੇ ਲੰਗਰ ਮੁਹੱਈਆ ਕਰਵਾਇਆ ਗਿਆ। ਅਸੀਂ ਜਲੰਧਰ 'ਚ ਇੱਕ ਕਾਲ ਸੈਂਟਰ ਸਥਾਪਿਤ ਕੀਤਾ, ਜਿੱਥੇ ਲੋਕਾਂ ਨੇ ਫੋਨ ਕਰਕੇ ਆਪਣੀਆਂ ਜ਼ਰੂਰਤਾਂ ਦੱਸੀਆਂ ਤੇ ਅਸੀਂ ਉਸੇ ਮੁਤਾਬਕ ਉਸ ਜਗ੍ਹਾ ਤਰਪਾਲਾਂ, ਦਵਾਈਆਂ, ਰਾਸ਼ਨ ਆਦਿ ਮੁਹੱਈਆ ਕਰਵਾਇਆ। ਵਰਕਰਾਂ ਨੂੰ ਸਮਾਨ ਪਹੁੰਚਾ ਕੇ ਉੱਥੇ ਦੀ ਵੀਡੀਓ ਵੀ ਮੰਗਵਾਈ ਜਾਂਦੀ ਸੀ। ਜੇ ਅਸੀਂ ਅਜਿਹਾ ਸਿਸਟਮ ਤਿਆਰ ਕਰ ਸਕਦੇ ਹਾਂ ਤਾਂ ਸਰਕਾਰ ਲਈ ਇਹ ਇੱਕ ਮਿੰਟ ਦਾ ਕੰਮ ਹੈ। ਜਿੰਨੇ ਵੀ ਬੰਨ ਟੁੱਟੇ ਲੋਕਾਂ ਨੇ ਆਪ ਬੰਨੇ ਨੇ, ਸਰਕਾਰ ਤੁਰੰਤ ਉੱਥੇ ਟੀਮਾਂ ਤੇ ਮਸ਼ੀਨਰੀ ਲਗਾ ਸਕਦੀ ਸੀ। ਜੇ ਪਹਿਲਾਂ ਅਣਗਹਿਲੀ ਹੋਈ ਸੀ ਤਾਂ ਹੁਣ ਸਹੀ ਤਰੀਕੇ ਕੰਮ ਕਰ ਲੈਂਦੇ। ਅਸੀਂ ਇਸ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੇ ਸਾਧਨਾਂ ਮੁਤਾਬਕ ਮਦਦ ਕੀਤੀ ਹੈ। ਹੁਣ ਅਸੀਂ ਜਾਨਵਰਾਂ ਦੇ ਡਾਕਟਰਾਂ ਦੀ ਟੀਮ ਵੀ ਤਿਆਰ ਕਰ ਲਈ ਹੈ ਤੇ ਉੱਥੇ ਕੈਂਪ ਲਗਾਏ ਜਾਣਗੇ। ਇਸ ਤੋਂ ਇਲਾਵਾ 500 ਟਰੱਕ ਚਾਰੇ ਦੇ ਖਰੀਦੇ ਜਾ ਚੁੱਕੇ ਨੇ ਤੇ ਲੋਕਾਂ ਨੂੰ ਪਹੁੰਚਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਤਕਰੀਬਨ 50,000 ਗਰੀਬ ਪਰਿਵਾਰਾਂ ਨੂੰ ਕਣਕ ਦੀਆਂ ਬੋਰੀਆਂ ਦਿੱਤੀਆਂ ਜਾਣਗੀਆਂ। ਕਿਸਾਨਾਂ ਨੂੰ ਅਗਲੀ ਫਸਲ ਲਈ ਬੀਜ ਦਿੱਤੇ ਜਾਣਗੇ। 1 ਲੱਖ ਏਕੜ ਲਈ ਬੀਜ ਅਸੀਂ ਦੇਵਾਂਗੇ ਤੇ 1 ਲੱਖ ਏਕੜ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਲਾਨ ਕੀਤਾ। ਕੁੱਲ 4 ਲੱਖ ਵਿੱਚੋਂ ਹੁਣ ਸਰਕਾਰ ਘੱਟੋ ਘੱਟ ਬਾਕੀ 2 ਲੱਖ ਏਕੜ ਦੀ ਜ਼ਿੰਮੇਵਾਰੀ ਤਾਂ ਲਵੇ। ਬਾਦਲ ਤੋਂ ਜਦ ਪੁੱਛਿਆ ਗਿਆ ਕਿ ਵਿਰੋਧੀ ਕਹਿੰਦੇ ਨੇ ਕਿ ਐਲਾਨ ਸੁਖਬੀਰ ਕਰਦੇ ਨੇ ਤੇ ਵੰਡਦੀ SGPC ਹੈ, ਉਹ ਕਹਿੰਦੇ ਨੇ ਕਿ ਇਹ ਕੋਈ ਇੱਕ ਚੀਜ਼ ਵੀ ਅਜਿਹੀ ਦੱਸ ਦੇਣ, ਇਹ ਘਬਰਾਹਟ ਵਿੱਚ ਅਜਿਹੇ ਝੂਠ ਬੋਲ ਰਹੇ ਨੇ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਇਲਜ਼ਾਮ ਕਿ ਤੁਸੀਂ ਗੁਰਬਾਣੀ ਵੇਚ ਕੇ ਪੈਸਾ ਇਕੱਠਾ ਕੀਤਾ ਤੇ ਗੋਲਕ ਦਾ ਪੈਸਾ ਵੰਡ ਰਹੇ ਹੋ, ਉਸ ਬਾਰੇ ਉਹ ਕਹਿੰਦੇ ਨੇ ਕਿ ਗੁਰਬਾਣੀ ਲਈ PTC SGPC ਨੂੰ 2-2 ਕਰੋੜ ਰੁਪਏ ਸਾਲਾਨਾ ਦਿੰਦਾ ਸੀ, ਗੁਰਬਾਣੀ ਨੂੰ ਵੇਚਿਆ ਨਹੀਂ ਜਾ ਸਕਦਾ। ਜਦ ਕੋਈ ਘਬਰਾ ਜਾਵੇ ਤਾਂ ਬਗੈਰ ਸੋਚੇ ਹੀ ਬੋਲਣਾ ਸ਼ੁਰੂ ਕਰ ਦਿੰਦਾ ਹੈ। ਇਹ 1 ਰੁਪਿਆ ਸਾਬਤ ਕਰ ਦੇਣ। ਉਹਨਾਂ ਕਿਹਾ ਕਿ ਸੇਵਾ ਮੈਂ ਆਪਣੇ ਵੱਲੋਂ ਵੀ ਕਰ ਰਿਹਾ, ਸਾਡੀ ਪਾਰਟੀ ਵੀ ਕਰ ਰਹੀ ਹੈ ਤੇ ਸਾਡੇ ਕਾਰੋਬਾਰੀ ਅਤੇ ਹੋਰ ਜਾਣਕਾਰ ਵੀ ਖੁੱਲ੍ਹੇ ਦਿਲ ਨਾਲ ਸਹਿਯੋਗ ਕਰ ਰਹੇ ਨੇ। ਨਾਲ ਹੀ ਉਹਨਾਂ ਕਿਹਾ ਕਿ ਕੇਂਦਰ ਨੂੰ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਹਰ ਵਾਰ ਪਾਕਿਸਤਾਨ ਨਾਲ ਜੰਗ ਵੇਲੇ ਬੰਬ, ਡਰੋਨ ਇੱਥੇ ਹੀ ਡਿੱਗਦੇ ਨੇ। ਸਾਰੀਆਂ ਸਰਹੱਦਾਂ ਤੇ ਪੰਜਾਬ ਦੇ ਜਵਾਨ ਤਾਇਨਾਤ ਨੇ। ਪੰਜਾਬ ਨੇ ਹੀ ਦੇਸ਼ ਨੂੰ ਭੁੱਖਮਰੀ ਤੋਂ ਬਚਾਇਆ। ਕੋਵਿਡ ਵੇਲੇ ਜਾਂ ਹੋਰ ਕੁਦਰਤੀ ਆਫਤਾਂ ਵੇਲੇ ਪੰਜਾਬੀਆਂ ਨੇ ਹੀ ਦੂਜੇ ਸੂਬਿਆਂ ਵਿੱਚ ਜਾ ਕੇ ਪਿੰਡਾਂ ਦੇ ਪਿੰਡ ਸੰਭਾਲੇ ਸਨ, ਪਰ ਹੁਣ ਹਿੰਦੁਸਤਾਨ ਦੇ ਕਿਸੇ ਸੂਬੇ ਦੀ ਸਰਕਾਰ ਨੇ ਵੀ ਆ ਕੇ ਪੰਜਾਬ ਦੇ ਹੱਕ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ। ਕੇਂਦਰ ਕੋਲ ਕਰੋੜਾਂ ਅਰਬਾਂ ਰੁਪਏ ਨੇ। ਜਿਹੜਾ ਸੂਬਾ ਕਰੋੜਾਂ ਅਰਬਾਂ ਰੁਪਏ ਟੈਕਸ ਭਰਦਾ, ਉੱਥੇ ਜੇ ਅੱਜ ਸਭ ਕੁਝ ਰੁੜ ਗਿਆ ਤਾਂ 1500 ਕਰੋੜ ਰੁਪਏ ਦੇਣਾ ਕੋਈ ਵੱਡੀ ਗੱਲ ਨਹੀਂ। ਮੈਂ ਘੱਟੋ ਘੱਟ 20,000 ਕਰੋੜ ਰੁਪਏ ਦੀ ਪੈਕੇਜ ਦੀ ਮੰਗ ਕੀਤੀ ਸੀ ਤਾਂ ਜੋ ਪੰਜਾਬ ਨੂੰ ਹੌਸਲਾ ਦਿੱਤਾ ਜਾ ਸਕੇ ਕਿ ਜੇ ਤੁਸੀਂ ਸਾਡੇ ਨਾਲ ਖੜਦੇ ਰਹੇ ਹੋ ਤਾਂ ਲੋੜ ਪੈਣ ਤੇ ਅਸੀਂ ਵੀ ਤੁਹਾਡੇ ਨਾਲ ਖੜਾਂਗੇ। ਉਹਨਾਂ ਕਿਹਾ ਕਿ ਕੁਦਰਤੀ ਆਫਤ ਤੇ ਅਣਗਹਿਲੀ ਵਿੱਚ ਬਹੁਤ ਫਰਕ ਹੁੰਦਾ ਹੈ। ਡੈਮ ਸਿਸਟਮ ਦਰਿਆਵਾਂ ਦੇ ਪਾਣੀ ਤੋਂ ਸੁਰੱਖਿਆ ਲਈ ਹੈ। ਰਾਵੀ ਦੇ ਪਾਣੀ ਨੇ ਥੀਨ ਡੈਮ ਤੋਂ ਮਾਝੇ, ਮਾਲਵੇ ਅਤੇ ਦੁਆਬੇ ਨੂੰ ਡੋਬਿਆ। ਸਾਡੀ ਸਰਕਾਰ ਵੇਲੇ ਸਾਡੇ ਕੋਲ ਇਸ ਡੈਮ ਵਿੱਚ ਪਾਣੀ ਦੇ ਆਉਣ ਜਾਣ ਦੀ ਤੇ ਪਾਣੀ ਦੇ ਪੱਧਰ ਦੀ ਹਰ ਘੰਟੇ ਦੀ ਰਿਪੋਰਟ ਫੋਨ ਤੇ ਆਉਂਦੀ ਸੀ ਤੇ ਫਿਰ ਪਾਣੀ ਰੋਕਣ ਜਾਂ ਛੱਡਣ ਬਾਰੇ ਫੈਸਲੇ ਲਏ ਜਾਂਦੇ ਸੀ। ਹੁਣ ਵਾਲਿਆਂ ਨੇ ਪਹਿਲਾਂ ਡੈਮ ਦਾ ਇੱਕ ਗੇਟ ਵੀ ਨਹੀਂ ਖੋਲ੍ਹਿਆ। ਜਦ ਪਾਣੀ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਟੱਪ ਗਿਆ ਤਾਂ ਡੈਮ ਟੁੱਟਣ ਦਾ ਖਤਰਾ ਪੈਦਾ ਹੋ ਗਿਆ। ਉਦੋਂ ਇੱਕ ਦਿਨ ਵਿੱਚ 2.5 ਲੱਖ ਕਿਊਸਿਕ ਪਾਣੀ ਛੱਡ ਦਿੱਤਾ ਗਿਆ। ਇਹੀ ਜੇ 10 ਦਿਨ ਪਹਿਲਾਂ 20-20 ਹਜ਼ਾਰ ਕਿਊਸਿਕ ਪਾਣੀ ਛੱਡਦੇ ਰਹਿੰਦੇ ਤਾਂ ਕੁਝ ਵੀ ਨਹੀਂ ਸੀ ਹੋਣਾ। ਜੇ ਦਰਿਆਵਾਂ ਦੀ ਸਮਰੱਥਾ 1 ਲੱਖ ਕਿਊਸਿਕ ਹੈ ਤਾਂ ਤੁਸੀਂ 2-3 ਦਿਨ 2.5-2.5 ਲੱਖ ਕਿਊਸਿਕ ਪਾਣੀ ਛੱਡੀ ਜਾਓਗੇ ਤਾਂ ਇਹ ਟੁੱਟਣਾ ਹੀ ਹੈ। ਇਸ ਤੋਂ ਇਲਾਵਾ ਇੰਜੀਨੀਅਰਾਂ ਨੇ ਜਨਵਰੀ ਮਹੀਨੇ ਮਾਧੋਪੁਰ ਡੈਮ ਦੀ ਮੁਰੰਮਤ ਲਈ ਮੁੱਖ ਮੰਤਰੀ ਤੋਂ ਪੈਸਿਆਂ ਦੀ ਮੰਗ ਕੀਤੀ ਸੀ, ਪਰ ਇਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ, ਜਿਸ ਕਾਰਨ ਹੁਣ ਇਹ ਟੁੱਟ ਗਿਆ ਤੇ ਹਾਲਾਤ ਹੋਰ ਵਿਗੜ ਗਏ ਨੇ। ਇਹ ਸਾਰਾ ਨੁਕਸਾਨ ਅਣਗਹਿਲੀ ਕਾਰਨ ਹੋਇਆ। ਆਫਤਾਂ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਉਹਨਾਂ ਨੂੰ ਸਹੀ ਯੋਜਨਾਬੰਦੀ ਨਾਲ ਕੰਟਰੋਲ ਕੀਤਾ ਜਾ ਸਕਦਾ। ਹਰ ਸਾਲ ਜਨਵਰੀ ਮਹੀਨੇ ਮੁੱਖ ਮੰਤਰੀ ਦੀ ਅਗਵਾਈ ਵਿੱਚ ਹੜ੍ਹਾਂ ਨੂੰ ਰੋਕਣ ਬਾਰੇ ਮੀਟਿੰਗ ਕਰਨਾ ਲਾਜ਼ਮੀ ਹੈ, ਪਰ ਇਹਨਾਂ ਨੇ 4 ਸਾਲ ਅਜਿਹੀ ਮੀਟਿੰਗ ਨਹੀਂ ਕੀਤੀ। ਸਾਡੀ ਸਰਕਾਰ ਵੇਲੇ ਇਸ ਮੀਟਿੰਗ ਵਿੱਚ ਲੋੜ ਮੁਤਾਬਕ ਡੀਸਿਲਟਿੰਗ, ਬੰਨਾਂ ਦੀ ਮਜ਼ਬੂਤੀ ਸਮੇਤ ਤਮਾਮ ਗੱਲਾਂ ਤੇ ਫੈਸਲਾ ਕੀਤਾ ਜਾਂਦਾ ਸੀ ਤੇ ਨਾਲ ਦੀ ਨਾਲ ਫੰਡ ਦੇ ਦਿੱਤੇ ਜਾਂਦੇ ਸੀ, ਜਿਸ ਕਾਰਨ ਮਈ ਜੂਨ ਤੋਂ ਪਹਿਲਾਂ ਪਹਿਲਾਂ ਸਭ ਹੋ ਜਾਂਦਾ ਸੀ। ਇਹਨਾਂ ਨੇ ਜੂਨ ਮਹੀਨੇ ਡੀ ਸਿਲਟਿੰਗ ਦੇ ਟੈਂਡਰ ਕੱਢੇ, ਜਦੋਂ ਬਰਸਾਤਾਂ ਸ਼ੁਰੂ ਵੀ ਹੋ ਗਈਆਂ।